ਲੈਂਟਰ ਪਾਟਾ ਮੇਰਾ ਬਹੁ ਅਮਰਜੀਤ ਕਾ ਉੱਤੇ ਵੇਖੀ ਲੈਂਟਰ ਪਾਟਾ ਯੋ ਬਾਹਰ ਆ ਜੋ ਬਾਹਰ ਆ ਜੋ ਇਹ ਜਿਹੜਾ ਪਾਣੀ ਪੈ ਗਿਆ ਮੇਰਾ ਵੀ ਰੁਕ ਗਿਆ ਲੈ ਬਾਹਰ ਨੂੰ ਕੜਾ ਪਈ ਕੰਮ ਹੈ ਕਢਾਦੀ ਬਾਹਰ ਨਹੀਂ 15 ਮਿੰਟ ਕਾ ਇਹ ਵਿਸ਼ਾਲ ਕਨਫੈਕਸ਼ਨਰੀ ਦੀ ਦੁਕਾਨ ਹੈਗੀ ਉਹਨਾਂ ਦੇ ਪਰਪਰੇ ਜੋ ਵੀ ਹੁੰਦਾ ਹੈ ਖਾਂਜੇ ਜਿਹੜਾ ਲੇਸਿਸ ਵਗੈਰਾ ਉਹ ਦੀ ਇਹੀ ਵੀ ਹੈ ਦੁਕਾਨ ਤੇ ਨੂੰ ਅਜੇ ਵਜਾ ਪ੍ਰੋਪਰ ਨਹੀਂ ਲੱਗੀ ਵੀ ਅੱਗ ਕਿੱਦਾਂ ਲੱਗੀ ਹੈ ਪਰ ਅੱਗ ਜਿਹੜੀ ਹੈ ਹੁਣ ਲਗਭਗ ਕੰਟਰੋਲ ਦੇ ਵਿੱਚ ਹੋ ਗਈ ਹੈ ਅੱਗ ਫਾਇਰ ਟੈਂਡਰ ਸਾਡੇ ਕੋਲ ਕਾਫੀ ਸੀਗੇ ਜਿਹੜੀਆਂ ਬਟਾਲੇ ਤੋਂ ਇਥੋਂ ਲੋਕਲ ਵੀ ਜਿਹੜੀਆਂ ਉਹਨਾਂ ਨਾਲ ਸਾਰਿਆਂ ਨੇ ਕਾਫੀ ਮਿਹਨਤ ਕਰਕੇ ਜਿਹੜੀ ਹੈ

ਨੁਕਸਾਨ ਦਾ ਤੁਹਾਨੂੰ ਜੇ ਉਹਨੂੰ ਪੁੱਛਦੇ ਮੈਂ ਉਹਦਾ ਸਟੋਰੇਜ ਕਿੰਨੇ ਕੁ ਸੀ ਵੈਸੇ ਕਾਫੀ ਨੁਕਸਾਨ ਲੱਗਦਾ ਕੋਈ ਐਸਟੀਮੇਟ ਤਾਂ ਜੇ ਹੈ ਨਹੀਂ ਇਹਦਾ ਸੇ ਦੁਕਾਨ ਨਾ ਮੇਰੇ ਤਾਇ ਜੀ ਦੀ ਦੁਕਾਨ ਆ ਮੇਰਚੰਦ ਰੋਡ ਤੇ ਐ ਪ੍ਰਿੰਟ ਟੋਟਲੇ ਸਾਹਮਣੇ ਇੱਕ ਗਦਾਮ ਐਕਚੁਅਲੀ ਉਹਨਾਂ ਦਾ ਨਾ ਤੇ ਮੈਨੂੰ ਫਿਰ ਸਤ ਪੋਨੇ ਘਟੇ ਵੇ ਫੋਨ ਆਇਆ ਤਾਇ ਦੇ ਬੇਟੇ ਦਾ ਕਿ ਗਦਾਮ ਚੱਕ ਲੱਗੀ ਆ ਤੇ ਮੈਂ ਉਸੇ ਵੇ ਥੋੜਾ ਥੋੜਾ ਆਇਆ ਨਾ ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਤੇਜ਼ ਹੀ ਹੱਥ ਨਹੀਂ ਲਾਇਆ ਜਾ ਕਦਾ ਸ਼ਟਰ ਨੂੰ ਬੜਾ ਸ਼ਟਰ ਓਖਾ ਖੋਲਿਆ ਕੋਈ 10 15 20 ਮਿੰਟ ਤੱਕ ਫਾਇਰ ਬਿਗੇਟ ਵੀ ਕਾਬੂ ਪਾਇਆ ਗਿਆ ਅੱਗ ਦੇ ਠਟੋਕੜ ਮੁਸ਼ਕਲ ਕੀਤੀ 2-3 ਘੰਟੇ ਲੱਗੇ ਅੱਗ ਬੰਦੇ ਕਾਬੂ ਬੰਦੇ ਪਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਪਤਾ ਨਹੀਂ ਲੱਗ ਸੀ ਕਿੱਥਾ ਨਹੀਂ ਜੀ ਕੋਈ ਕਾਰਨ ਦਾ ਨਹੀਂ ਪਤਾ ਚੱਲ ਸਕਿਆ ਹੇ ਤੱਕ ਇਹਦੇ ਨੂੰ ਪਰਿਵਾਰ ਨੂੰ ਪਹੁੰਚ ਨਹੀਂ ਆਇਆ ਕੀ ਬਣਿਆ ਕੀ ਸਾਡੇ ਨਾਲ ਸਾਡੇ ਕੋਈ ਕਾਰਨ ਦਾ ਪਤਾ ਨਹੀਂ ਸੀ ਗਦਾਨ ਸੀ ਜੀ ਆਬ ਕਨਫੈਕਸ਼ਨਰੀ ਦਾ ਗਦਾਨ ਸੀ ਹਲਦੀ ਰਾਮ ਦੀ ਏਜੰਸੀ ਹੈ ਮੇਰੇ ਦਾ ਜੀ ਕੋਲ ਉਹਨਾਂ ਦਾ ਹਲਦੀ ਰਾਮ ਨਮਕੀਨ ਦਾ ਗਦਾਨ ਸੀ ਸਤਪਾਲ ਸ਼ਰਮਾ ਸ਼੍ਰੀ ਸਤਪਾਲ ਸ਼ਰਮਾ ਉਹਨਾਂ ਦਾ ਬੇਟਾ ਨਾਲ ਕੰਮ ਕਰਦਾ ਵੀ ਨੁਕਸਾਨ ਦਾ ਕੋਈ ਆਈਡੀਆ ਨਹੀਂ ਸਾਹਿਬ ਇਹ ਤੁਹਾਨੂੰ ਆਪੇ ਨਹੀਂ ਪਤਾ ਲੱਗ ਰਿਹਾ ਕਿ ਬਣ ਕੀ ਉਹ ਦੇਖਾਂਗੇ ਪੈੜ ਕੇ ਦੇਖਾਂਗੇ ਕੀ ਹੈ ਜੀ ਆਏ ਤੁਹਾਡੇ ਹਾਂਜੀ ਹਾਂਜੀ ਐਸ ਡੀ ਐਮ ਸਾਹਿਬ ਆਏ ਸੀ ਮੌਕੇ ਦੇ ਆਪੇ ਬੀ ਐਸ ਐਫ ਆਈ ਆ ਬੀ ਐਸ ਐਫ ਦੀ ਆਪ ਗੱਡੀ ਆਈ ਆ ਬੀ ਐਸ ਐਫ ਦੀ ਜੀ ਇੱਥੇ ਫੈਕਟਰੀ ਜਾ ਚੁੱਕੀ ਆ ਸਭ ਪਹਿਲਾਂ ਤੇ ਦੋ ਹੀ ਗੱਡੀਆਂ ਆਈਆਂ ਸੀ ਉਹਦੇ ਮਗਰੋਂ ਫਿਰ ਹੋਰ ਗੱਡੀਆਂ ਆਈਆਂ ਬੀ ਐਸ ਐਫ ਦੀ ਸਪੈਸ਼ਲ ਟੀਮ ਆਈ ਆ ਇੱਕ ਅੱਗ ਕਾਬੂ ਤੇ ਪਾਇਆ ਗਿਆ ਅੱਗ ਤੇ ਹੁਣ ਚਲੋ ਸਾਡੇ ਡੀ ਐਸ ਆਫ ਵੀ ਬਹੁਤ ਬਹੁਤ ਜਲਦੀ ਐਸੇ ਮਿਲਿਆ ਉਹਨੂੰ ਚੌਰੀ ਇਨਫਰਮੇਸ਼ਨ ਮਿਲਿਆ ਉਹਨਾਂ ਸਾਨੂੰ ਮਨੋਂ ਅੰਤ ਨੂੰ ਮਤਲਬ ਦਸਤਾ ਕਿ ਜਲਦੀ ਜਲਦੀ ਉੱਥੇ ਪਹੁੰਚੋ ਅਸੀਂ ਇੱਕ ਵਾਟਰ ਟੈਂਕਰ ਇੱਕ ਐਮਬੂਲੈਂਸ ਦਾਕੇ ਇੱਕ ਪਟੜ ਤੋਂ ਵਾਤੇ ਇੱਕ ਜੀਫੀ ਲੈ ਕੇ ਆਈ ਲੋਕਾਂ ਦੀ ਬੜੀ ਕਿਤੇ ਨਹੀਂ ਹੱਥ ਵਾਸਤੇ ਕਿ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ ਇਹਨਾਂ ਦੀ ਹੈਲਪ ਕੀਤੀ ਜਾਵੇ ਫਾਈਨਲ ਟੈਂਕਰ ਅਸੀਂ ਜੂਤ ਕੀਤਾ ਲੱਗ ਅੱਗ ਵੀ ਦਾ ਹੋਏ ਜੰਤਰ ਸੀ ਸਾਡੇ ਵਿੱਚ ਤੇ ਅਸੀਂ ਚਾਰ ਇਸਮਾਂ ਕੀਤੇ ਆ ਤੇ ਸਾਰਾ ਅੱਗ ਬੁਝ ਗਈ ਬਾਕੀ ਫਾਇਰ ਬ੍ਰਿਗੇਡ ਦਾ ਬਹੁਤ ਵੱਡਾ ਸਹਿਯੋਗ ਆ ਉਹਨਾਂ ਵੀ ਟਾਈਮ ਨੇ ਸਾਡੇ ਨਾਲ ਹੀ ਪਹੁੰਚ ਕੇ ਬਲਕਿ ਤੇ ਬਹੁਤ ਵਧੀਆ ਇਹਨਾਂ ਨੇ ਅੱਗ ਬੁਝਾਤੀ ਆ ਮੈਂ ਇਹ ਕਹਾਂਗਾ ਕਿ ਸਾਰਿਆਂ ਨੂੰ ਮਿਲ ਜੇ ਕਿ ਅਸੀਂ ਤਾਂ ਤੇ ਹੱਲ ਕਰ ਲਏ। ਇਹ ਤੇ ਨਿਆ ਹੀ ਪੋਸਟਿੰਗ ਆਇਆ ਹੈ। ਇਹ ਪਹਿਲਾਂ ਵੀ ਜਾਂਦੇ ਰਹੇ ਹੋਣਗੇ ਲੇਕਿਨ ਮੈਨੂੰ ਆਪਣੇ ਹੁਣ ਇਹ ਸਾਹਮਣੇ ਕਿੰਨਾ ਹੀ ਅਦੇਸ਼ ਦਿੱਤਾ। ਇਹਨਾਂ ਤੁਰੰਤ ਬਲੋਂ ਹਰਕਤ ਚਾਹ। ਪਹਿਲੇ ਦੇ ਹੱਥੇ ਕੰਮ ਹੀ ਹੈ ਕਿ ਲੋਕਾਂ ਦੇ ਆਪਣੇ ਪਬਲਿਕ ਦੇ ਦਿਲ ਚ ਸੁਰਖਸ਼ਾ ਦੀ ਭਾਵਨਾ ਪੈਣਾ ਕਰਨਾ ਇਹ ਸਾਡਾ ਕਰਤਵ ਹੈ।